ਸਤਿ ਸ਼੍ਰੀ ਅਕਾਲ। ਅੱਜ ਆਏ ਹਾਂ ਮਾਛੀਵਾੜਾ ਸਾਹਿਬ ਗੁਰਦੁਆਰਾ ਗ਼ਨੀ ਖ਼ਾਂ ਨਬੀ ਖਾਂ ਵਿਖੇ।
ਲੋਕਾਂ ਦੀ ਸਹੂਲਤ ਵੀ ਹੈ, ਲੋਕਾਂ ਦੀ ਧਰਮ ਨਾਲ ਵੀ ਆ ਕੇ ਮੱਥਾ ਟੇਕ ਕੇ ਜੁੜ ਜਾਂਦੇ ਨੇ ਅਤੇ ਰਿਜ਼ਲਟ ਵੀ ਠੀਕ ਮਿਲਦੇ।
ਹੂੰ।
ਇੱਕ ਜਿਹੜਾ ਸਟਾਫ ਹੈ, that is very cooperative. ਇਹ ਨਹੀਂ ਹੈ ਵੀ ਕੋਈ ਕੋਈ ਇਹਦੀ ਮਕਬੂਲੀਅਤ, ਇਹਦੇ ਰੇਟਸ, ਇਹਦੀ ਸ਼ਰਾਫਤ, ਇਹਦਾ ਡੀਲਿੰਗ, ਸਭ ਚੀਜ਼ ਅਪ ਟੂ the level.
ਬਿਨਾਂ ਸ਼ੱਕ ਜੀ, ਹਾਂਜੀ।
ਕੱਲ੍ਹ ਮੈਂ ਟੈਸਟ ਦੇ ਕੇ ਗਿਆ, ਅੱਜ ਸਵੇਰੇ ਸੱਤ ਵਜੇ ਰਿਪੋਰਟ ਆ ਗਈ ਸੀ।
ਵੀ ਰਿਸ਼ਤੇਦਾਰ ਦਾ ਜਾਂ ਸਾਡਾ ਆਪਣਾ ਕੋਈ ਟੈਸਟ ਕਰਵਾਉਣਾ ਹੁੰਦਾ ਤਾਂ ਅਸੀਂ ਫਿਰ ਇੱਥੇ ਆਉਂਦੇ ਹਾਂ ਜੀ। ਸੀ ਐਮ ਸੀ, ਡੀ ਐਮ ਸੀ ਵੀ ਅਸੀਂ ਜਾਂਦੇ ਹਾਂ ਜੀ ਜਿਹੜੇ ਕੋਈ ਪ੍ਰੋਬਲਮ ਹੁੰਦੀ, ਪਰ ਟੈਸਟ ਅਸੀਂ ਇੱਥੋਂ ਕਰਵਾ ਕੇ ਲੈ ਜਾਂਦੇ ਹਾਂ।
ਹੂੰ ਹੂੰ।
ਸਾਰੀ ਸੰਗਤ ਇੱਥੋਂ ਫਾਇਦਾ ਲੈਂਦੀ ਹੈ ਜੀ।
ਹਰ ਦਸ ਕਿਲੋਮੀਟਰ ਤੋਂ ਬਾਅਦ ਇੱਕ ਖੁੱਲ੍ਹਣੀ ਚਾਹੀਦੀ।
ਸੁਭਾਸ਼ ਜੀ, ਤੁਸੀਂ ਟੈਸਟ ਕਰਵਾਉਣ ਆਏ ਹੋ, ਤੁਹਾਨੂੰ ਸਭ ਤੋਂ ਪਹਿਲਾਂ life care foundation ਦੇ ਸੈਂਟਰ ਬਾਰੇ ਕਿਵੇਂ ਪਤਾ ਲੱਗਾ ਜੀ?
ਸੈਂਟਰ ਠੀਕ ਹੈ, ਸ਼ਹਿਰ ਦੇ ਅਪਰੋਚੇਬਲ ਹੈ, ਹਰ ਆਦਮੀ ਅਫੋਰਡ ਕਰ ਸਕਦਾ। ਬੜੀ ਸਹੂਲਤ ਹੈ ਵੀ ਗੁਰਦੁਆਰਾ ਸਾਹਿਬ ਦੀ ਪਾਪੂਲਰਿਟੀ ਦੇ ਹਿਸਾਬ ਨਾਲ ਪਬਲਿਕ ਆਉਂਦੀ ਹੈ, ਜੁੜਦੀ ਹੈ, ਇਹਦਾ ਇੱਕ ਬੈਨੀਫਿਟਸ ਹੈ।
ਜੀ, ਤੁਸੀਂ ਸਭ ਤੋਂ ਪਹਿਲਾਂ ਕਦੋਂ ਜੁੜੇ ਇਸ ਫਾਊਂਡੇਸ਼ਨ ਨਾਲ?
ਮੈਂ ਅੱਜ ਤੋਂ ਦੋ ਸਾਲ ਪਹਿਲਾਂ ਇੱਥੇ
ਜੀ, ਕੀ ਟੈਸਟ ਕਰਵਾਏ ਸੀਗੇ ਤੁਸੀਂ ਉਦੋਂ?
ਮੈਂ ਉਸ ਟਾਈਮ ਇੱਕ ਤਾਂ ਸ਼ੂਗਰ ਕਰਵਾਈ ਸੀ, ਇੱਕ ਥੋੜ੍ਹੀ ਜਿਹੀ ਹਾਰਟ ਦੀ ਪ੍ਰੋਬਲਮ ਸੀ, ਉਹ ਚੈੱਕ ਕਰਵਾਈ ਸੀ।
ਹੂੰ।
ਬਾਕੀ ਉਸ ਵੇਲੇ it was normal.
ਜੀ, ਮਾਛੀਵਾੜਾ ਸਾਹਿਬ ਦੇ ਇਸ ਖੇਤਰ ਦੇ ਵਿੱਚ ਹੋਰ ਲੈਬਾਂ ਕਾਫੀ ਅ, ਰਹੀਆਂ ਹੋਣਗੀਆਂ, ਪਰ ਤੁਹਾਨੂੰ ਇਸ ਲੈਬ 'ਤੇ ਹੀ ਕਿਉਂ ਟਰਸਟ ਰਿਹਾ?
ਇੱਕ ਤਾਂ ਗੁਰਦੁਆਰਾ ਸਾਹਿਬ ਦੀ ਜਿਹੜੀ ਹੈ ਮਕਬੂਲੀਅਤ ਹੈ, ਉਹਦੀ ਜਿਹੜੀ ਪੇਨ ਜਿਹੜੀ ਹੈ ਲੋਕਾਂ ਨੂੰ ਹਾਲੇ ਵੀ ਦਿਲਾਂ 'ਚ ਹੈ ਗੁਰੂ ਸਾਹਿਬ ਦੀ, ਇਸ ਕਰਕੇ ਉਹਨਾਂ ਨਾਲ ਜੁੜੇ ਹੋਏ।
ਜੀ। ਜੀ ਜੀ ਤੇ ਪਝੱਤਰ ਫੀਸਦ ਤੱਕ ਟੈਸਟ ਨੇ ਜਿਹੜੇ ਆਫ ਰੇਟਾਂ 'ਤੇ ਮਿਲਦੇ ਨੇ, ਤੇ ਇਹਦੀ ਕਿੱਡੀ ਕੁ ਵੱਡੀ ਸਹੂਲਤ ਹੈ ਜਿਹੜੀ ਆਪਣੇ ਇਲਾਕੇ ਦੇ ਲੋਕਾਂ ਲਈ, ਸ਼ਹਿਰ ਦੇ ਲੋਕ।
ਜੀ। ਮੈਂ ਜਿੱਥੇ ਤੱਕ ਸਮਝਦਾ ਜੀ, ਸ਼ਹਿਰ ਦੇ ਤਕਰੀਬਨ ਮੋਸਟਲੀ ਏਜਡ ਆਦਮੀ ਜਾਂ ਜਿੰਨੇ ਵੀ ਨੇ, ਉਹ ਇੱਥੇ ਆ ਕੇ ਟਰੀਟਮੈਂਟ ਟੈਸਟ ਕਰਵਾਉਂਦੇ ਨੇ ਔਰ ਉਹਦਾ ਇਲਾਜ ਮਿਲਦਾ ਹੈ। ਇਲਾਜ ਬਾਹਰੋਂ ਮਿਲਦਾ ਹੈ, ਪਰ ਟਰੀਟਮੈਂਟ 'ਚ ਅੱਧੇ ਰੇਟ ਨਾਲ ਵੀ ਘੱਟ ਹੈ।
ਜੀ, ਤੁਸੀਂ ਰਿਪੋਰਟ ਲਈ ਇੱਥੋਂ, ਹੈ ਨਾ? ਰਿਪੋਰਟ ਲਈ ਤੇ ਜਿਹੜੀ ਰਿਪੋਰਟ ਦੀ ਜਿਹੜੀ ਗੁਣਵੱਤਾ ਹੈ, ਜਿਹੜੀ ਅ, ਉਹਦੀ ਔਥੈਂਟਿਸਿਟੀ ਹੈ ਰਿਪੋਰਟ ਦੀ, ਉਹ ਤੁਹਾਨੂੰ ਕਿਵੇਂ ਲੱਗੀ? ਤੁਸੀਂ ਨੇੜੇ ਤੇੜੇ ਦੇ ਲੋਕਾਂ ਨੂੰ ਵੀ ਇਸ ਰਿਪੋਰਟ ਬਾਰੇ ਦੱਸਿਆ, ਉਹਨਾਂ ਦਾ ਕੀ ਤਜਰਬਾ ਰਿਹਾ ਹੈ?
ਮੇਰੇ ਨਾਲੋਂ ਜ਼ਿਆਦਾ ਇੱਥੇ ਦੀ ਪਬਲਿਕ ਜਿਹੜੀ ਹੈ, ਜ਼ਿਆਦਾ ਜੁੜੀ ਹੋਈ ਹੈ ਇਸ ਸੈਂਟਰ ਨਾਲ।
ਜੀ।
ਠੀਕ ਹੈ। ਮੈਂ ਇਹ ਨਹੀਂ ਕਹਿੰਦਾ ਵੀ ਇਹਦੀ ਮਕਬੂਲੀਅਤ, ਇਹਦੇ ਰੇਟਸ, ਇਹਦੀ ਸ਼ਰਾਫਤ, ਇਹਦਾ ਡੀਲਿੰਗ, ਸਭ ਚੀਜ਼ ਅਪ ਟੂ the level ਹੈ।
ਜੀ, ਡੀਲਿੰਗ ਤੋਂ ਮੈਂ ਸਵਾਲ ਕਰਦਾ, ਇੱਥੋਂ ਦਾ ਜਿਹੜਾ ਸਟਾਫ ਹੈ ਉਹਨਾਂ ਦਾ ਕਿਵੇਂ ਤੁਹਾਡਾ ਡੀਲਿੰਗ, ਬਿਹੇਵ?
ਹਾਂਜੀ, ਬਿਲਕੁਲ ਕੋਆਪਰੇਟਿਵ ਹੈ ਜੀ, ਬਿਲਕੁਲ ਡੀਲਿੰਗ ਦੀ ਠੀਕ ਹੈ, ਜ਼ਬਾਨ ਦੀ ਠੀਕ ਹੈ ਵੀ ਕੱਲ੍ਹ ਮੈਂ ਟੈਸਟ ਦੇ ਕੇ ਗਿਆ, ਅੱਜ ਸਵੇਰੇ ਸੱਤ ਵਜੇ ਰਿਪੋਰਟ ਆ ਗਈ ਸੀ। ਠੀਕ ਹੈ ਜੀ। ਇਹੀ ਇੱਕ ਚੀਜ਼ ਹੁੰਦਾ ਵੀ ਇਨਸਾਨ ਅੱਜ ਟੈਸਟ ਦੇ ਕੇ ਜਾਵਾਂ, ਦੋ ਦਿਨ ਅੱਜ ਆਏ ਨਹੀਂ ਹੈ, ਛੁੱਟੀ ਹੈ ਜਾਂ ਹੋਇਆ ਨਹੀਂ, ਉਹ ਫਿਰ ਉਹਦੀ ਹੈਰਾਨਗੀ ਹੁੰਦੀ। ਇਹਦੇ 'ਚ ਕੱਲ੍ਹ ਮੈਂ ਦੇ ਕੇ ਗਿਆ, ਅੱਜ ਮੈਨੂੰ ਠੀਕ ਟਾਈਮ 'ਤੇ ਮਿਲ ਗਿਆ।
ਰਿਪੋਰਟ ਸਹੀ ਟਾਈਮ ਦੇ ਉੱਤੇ ਮਿਲ ਗਈ।
ਜਿਸ ਤਰ੍ਹਾਂ Punjab, ਹਰਿਆਣਾ, ਹਿਮਾਚਲ 'ਚ ਇੱਕ ਸੌ ਸੱਠ ਦੇ ਕਰੀਬ ਸੈਂਟਰ ਨੇ।
ਮੈਂ ਪੜ੍ਹਿਆ ਹੈ ਜੀ।
ਹਾਂਜੀ, ਪੜ੍ਹਿਆ ਤੁਸੀਂ ਹੈ ਨਾ, ਅਤੇ ਕਿੰਨਾ ਕੁ ਵੱਡਾ ਲਾਭ ਲੈ ਰਹੇ ਹੋਣਗੇ ਉੱਥੋਂ ਦੇ ਇਲਾਕੇ ਦੇ ਲੋਕ, ਅਤੇ ਹੋਰ ਵੀ ਇਸ ਤਰ੍ਹਾਂ ਖੁੱਲ੍ਹਣੀਆਂ ਚਾਹੀਦੀਆਂ ਲੈਬਾਂ ਜੀ।
ਦੇਖੋ ਮਾਈ ਡੀਅਰ, ਹਰ ਦਸ ਕਿਲੋਮੀਟਰ ਤੋਂ ਬਾਅਦ ਇੱਕ ਖੁੱਲ੍ਹਣੀ ਚਾਹੀਦੀ ਹੈ।
ਜੀ।
ਜਿਵੇਂ ਇੱਥੇ ਹਿੱਡੋ ਹੈ ਪਿੰਡ ਇੱਕ, ਬੇਟ 'ਚ ਹੈ, ਤੁਸੀਂ ਜਾਣ ਉੱਥੇ ਖੁੱਲ੍ਹਣਾ ਚਾਹੀਦਾ, ਤੁਹਾਡੇ ਘੁਮਾਣੇ ਵਾਲੀ ਸਾਈਡ ਖੁੱਲ੍ਹਣੀ ਚਾਹੀਦੀ ਹੈ, ਕਿਉਂਕਿ ਉੱਥੋਂ ਦੀ ਪਬਲਿਕ ਇੱਥੇ ਆਉਣ 'ਚ ਕੋਈ ਆਦਮੀ ਆ ਨਾ ਸਕੇ, ਕੋਈ ਅਫੋਰਡ ਕਰ ਨਾ ਸਕੇ, ਕਿਸੇ ਕੋਲ ਸਾਧਨ ਨਾ ਹੋਵੇ ਆਉਣ ਜਾਣ ਦਾ, ਤਾਂ ਨੈਚੁਰਲੀ ਗੱਲ ਹੈ ਵੀ ਉਹ ਹਿੱਚ ਕਰੂਗਾ ਫਿਰ ਉਸ ਆਉਣ ਦਾ।
ਹੂੰ ਜੀ। ਜੀ, ਅਤੇ ਇਹਦੇ ਨਾਲ ਜੋ ਪਹਿਲਾਂ ਆਪਾਂ ਹੋਰ ਮਹਿੰਗੇ ਟੈਸਟ ਕਰਾਉਂਦੇ ਹੁੰਦੇ ਸੀ, ਜੇਬ 'ਤੇ ਬੜਾ ਵੱਡਾ ਡਾਕਾ ਪੈਂਦਾ ਹੁੰਦਾ ਸੀਗਾ, ਉਹਦੇ ਨਾਲ ਕਿੰਨਾ ਕੁ ਫਰਕ ਪਿਆ ਇਲਾਕੇ ਦੇ ਲੋਕਾਂ ਨੂੰ ਜਿਨ੍ਹਾਂ ਨੇ ਇੱਥੋਂ ਟੈਸਟ ਕਰਵਾਏ? ਉਹਨਾਂ ਨੇ ਤੁਹਾਨੂੰ ਕਿਹਾ ਕਿ ਸਾਡੇ ਰੇਟ ਬਹੁਤ ਇੱਥੇ ਘੱਟ, ਜੈਨੂਅਨ ਦੇ ਵਿੱਚ ਟੈਸਟ ਹੋਇਆ?
ਹਰ ਆਦਮੀ ਜਿਹੜਾ ਬਿਮਾਰ ਹੈ ਨਾ, ਉਹ ਆਪਣੀ ਕੋਈ ਨਾ ਕੋਈ ਖੁੱਡ ਲੱਭਦਾ ਵੀ ਮੈਂ ਕਿੱਥੋਂ ਟ੍ਰੀਟਮੈਂਟ ਸਸਤਾ ਹੋ ਜਾਵੇ, ਠੀਕ ਹੈ ਜੀ।
ਬਿਨਾਂ ਸ਼ੱਕ ਹਾਂ, ਬਿਨਾਂ ਸ਼ੱਕ ਹਾਂ।
ਜਿਹੜਾ ਇਨਸਾਨ ਇੱਥੇ ਇਸ ਇਲਾਕੇ ਦਾ ਹੈ, ਉਹ ਇੱਥੇ ਨੱਬੇ ਪਰਸੈਂਟ ਪਬਲਿਕ ਇੱਥੋਂ ਟੈਸਟ ਕਰਵਾਉਂਦੀ ਹੈ ਜੀ, ਜਿੱਥੇ ਤੱਕ ਮੇਰੀ ਜੱਜਮੈਂਟ ਹੈ। ਮੈਂ ਤਾਂ ਇਹੀ ਕਹਿ ਸਕਦਾ ਵੀ it is better, ਲੋਕਾਂ ਦੀ ਸਹੂਲਤ ਵੀ ਹੈ, ਲੋਕਾਂ ਦੀ ਧਰਮ ਨਾਲ ਵੀ ਆ ਕੇ ਮੱਥਾ ਟੇਕ ਕੇ ਜੁੜ ਜਾਂਦੇ ਨੇ ਅਤੇ ਰਿਜ਼ਲਟ ਵੀ ਠੀਕ ਮਿਲਦੇ ਨੇ।
ਹੂੰ ਵੀ ਦਵਾ ਨਾਲ ਦੁਆ ਵੀ ਨਾਲ ਮਿਲਦੀ ਹੈ ਗੁਰੂ ਸਾਹਿਬ ਦੀ।
ਨਾ
ਜੀ, ਤੁਸੀਂ ਓਵਰਆਲ ਜਿਵੇਂ life care foundation ਦੇ ਇਸ ਉਪਰਾਲੇ ਬਾਰੇ, ਜਿੱਥੇ ਰਿਪੋਰਟ ਵੀ ਬਹੁਤ ਵਧੀਆ ਇੱਕ N A B L certified report ਮਿਲਦੀ ਹੈ, ਹਰ ਥਾਂ ਦੇ ਉੱਤੇ ਪ੍ਰਵਾਨਿਤ ਹੁੰਦੀ ਹੈ, ਓਵਰਆਲ ਫਾਊਂਡੇਸ਼ਨ ਦੇ ਇਸ ਉਪਰਾਲੇ ਬਾਰੇ ਤੁਸੀਂ ਕੀ ਕਹੋਗੇ ਜੀ?
ਦੇਖੋ ਜੀ, ਜਿਹੜੀ ਸੰਸਥਾ ਇਸ ਨੂੰ ਚਲਾ ਰਹੀ ਹੈ, ਉਹਨੂੰ ਚਾਹੇ ਪ੍ਰੋਫਿਟ ਹੋਵੇ ਜਾਂ ਨਾ ਹੋਵੇ, ਗੁੱਡਵਿਲ ਤਾਂ ਮਿਲਦੀ ਹੈ ਨਾ ਜੀ।
ਹੂੰ ਹੂੰ ਬਿਨਾਂ ਸ਼ੱਕ ਜੀ।
ਇਹ ਤਾਂ ਨਹੀਂ ਨਾ ਹੈ ਵੀ ਅਸੀਂ ਕਹੀਏ ਵੀ ਅਸੀਂ ਪੈਸੇ ਕਿੰਨੇ ਕੁ ਦੇ ਦਿੱਤੇ, ਜਦ ਕਿ ਰੇਟਸ ਇੰਨੇ ਹੈ ਨਹੀਂ ਜਿੰਨੇ ਡਾਕਟਰਸ ਗੇਨ ਕਰ ਰਹੇ ਨੇ, ਜਿੰਨਾ ਪੈਸਾ ਲੈ ਰਹੇ ਨੇ। ਇੱਕ ਇਹੋ ਜਿਹਾ ਪੇਸ਼ਾ ਹੈ ਜਿਹਦੇ ਬਗੈਰ ਪਬਲਿਕ ਤਾਂ ਸਰਦਾ ਨਹੀਂ, ਪਰ ਉਹ ਉਹਨਾਂ ਦੀ ਜਿਹੜੇ ਰੇਟਸ ਨੇ, ਉਹ ਮਜਬੂਰੀ 'ਚ ਹਰ ਆਦਮੀ ਪੇ ਕਰਕੇ ਆਪਣਾ ਇਲਾਜ ਕਰਵਾਉਣ ਦੀ ਕੋਸ਼ਿਸ਼ ਕਰਦਾ ਹੈ।
ਹੂੰ
ਬਟ it is ਉਹ ਜਗ੍ਹਾ ਹੈ ਜਿੱਥੇ ਮੈਂ ਆਪ ਸ਼ਹਿਰ 'ਚ ਰਹਿਣ ਵਾਲਾ ਜੀ, ਜਿਹੜਾ ਟੈਸਟ ਤੀਹ ਰੁਪਏ 'ਚ ਹੋਇਆ, ਮੈਂ ਉਹ ਕਿਹਾ ਸੀ ਕੱਲ੍ਹ ਸਵੇਰੇ, ਉਹ ਸੌ ਰੁਪਏ ਜੀ, ਠੀਕ ਹੈ ਜੀ।
ਹੂੰ
ਜਿਹੜਾ ਸ਼ੂਗਰ ਦਾ ਟੈਸਟ ਹੈ, ਇਹਦੀ ਤਾਂ ਘੱਟੋ ਘੱਟ ਵੀ ਪੰਜ ਸੌ ਰੁਪਏ 'ਚ ਮੇਰਾ ਖਹਿੜਾ ਛੁੱਟਣਾ ਸੀ, ਸੋ ਆਈ ਗੋਟ it. ਮੈਨੂੰ ਤਾਂ
ਜਿਹੜਾ ਤਿੰਨ ਮਹੀਨਿਆਂ ਵਾਲਾ ਟੈਸਟ ਹੈ ਐਚ ਬੀ ਵਨ ਸੀ ਦਾ।
ਇੱਕ ਜਿਹੜਾ ਸਟਾਫ ਹੈ, that is very cooperative. ਇਹ ਨਹੀਂ ਹੈ ਵੀ ਕੋਈ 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 ਇਸ ਤਰ੍ਹਾਂ ਦੀ ਕਿੰਤੂ ਪਰੰਤੂ ਨਹੀਂ, ਜੋ ਕੁਛ ਵੀ ਇਹਨਾਂ ਨੇ ਕਹਿਣਾ ਹੈ ਉਹ ਠੀਕ ਟੈਸਟ ਹੋਣਾ।
ਬਿਨਾਂ ਸ਼ੱਕ ਜੀ, ਹਾਂਜੀ। ਜੀ, ਅਤੇ ਗੁਰੂ ਘਰ ਦੀ ਜਿਹੜੀ ਕਮੇਟੀ ਨੇ ਇਹ ਉਪਰਾਲਾ ਕੀਤਾ ਹੈ, ਇਹ ਥਾਂ ਦਿੱਤੀ ਹੈ, ਇਹ ਸਪੇਸ ਦਿੱਤੀ ਹੈ ਵੀ ਇਹ ਲੋਕਾਂ ਦੀ ਸੇਵਾ ਕਰ ਸਕੀਏ ਇਸ ਥਾਂ ਦੇ ਉੱਤੇ, ਤੇ ਉਹਨਾਂ ਬਾਰੇ ਕੀ ਕਹੋਗੇ?
ਉਹ ਕੁਛ ਨਾ ਕੁਛ ਭਲਾ ਵੀ ਚਾਹੁੰਦੀ ਹੈ, ਚਾਹੇ ਆਪਣਾ ਨਾ ਹੋਵੇ, ਸੋਚਣੇ ਵਿੱਚ ਭਲੇ ਦਾ ਕੰਮ ਇਹ ਹੋ ਰਿਹਾ।
ਹੂੰ ਹੂੰ ਬਿਲਕੁਲ ਜੀ।
ਸਿਰਫ ਲਾਇਬ੍ਰੇਰੀ ਬਣਾਉਣ ਨਾਲ ਨਹੀਂ ਮਸਲੇ ਹੱਲ ਹੋ ਜਾਂਦੇ। ਲਾਇਬ੍ਰੇਰੀ ਬਣਾਤੀ ਗੁਰਦੁਆਰਾ ਸਾਹਿਬ, ਜਾਂ ਮੱਥਾ ਟੇਕਣ ਵਾਸਤੇ ਪ੍ਰਸ਼ਾਦ ਲੈ ਲਿਆ। ਉਹਨਾਂ ਨੂੰ ਕੁਛ ਨਾ ਕੁਛ ਫੈਸਿਲਿਟੀ ਵੀ ਚਾਹੀਦੀ ਹੈ ਜਿਹੜੀ ਮਿਲ ਰਹੀ ਹੈ। ਚਾਹੇ ਕੋਈ ਅਮਰੀਕਾ ਬੈਠਾ ਹੈ, ਚਾਹੇ ਕੋਈ ਕੈਨੇਡਾ ਬੈਠਾ ਹੈ, ਚਾਹੇ ਕੋਈ ਇੰਗਲੈਂਡ ਬੈਠਾ ਹੈ, ਉਹ ਆਊਗਾ ਤਾਂ ਇੱਥੇ ਵਿਜ਼ਿਟ ਕਰਕੇ ਮੱਥਾ ਟੇਕ ਕੇ ਹੀ ਜਾਊਗਾ। ਚਰਨ ਕੌਰ ਸਾਹਿਬ ਤੋਂ ਇੱਥੇ ਹੀ ਮਕਬੂਲੀਅਤ, ਜਿਵੇਂ ਇੱਥੇ ਮੱਥਾ ਟੇਕਣਾ ਹੈ ਤਾਂ ਕਿਸੇ ਜਾਣਾ ਹੈ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰ ਜੀ, ਫਾਊਂਡੇਸ਼ਨ ਦੀ ਲੈਬ ਬਾਰੇ ਸਭ ਤੋਂ ਪਹਿਲਾਂ ਕਿਵੇਂ ਪਤਾ ਲੱਗਿਆ ਤੁਹਾਨੂੰ ਇੱਥੇ ਜੀ?
ਅਸੀਂ ਅਕਸਰ ਇੱਥੇ ਆਉਂਦੇ ਰਹਿੰਦੇ ਹਾਂ ਜੀ, ਬਾਬਾ ਜੀ ਦੇ ਕੋਲੋਂ ਕਾਰ ਸੇਵਾ ਵਾਸਤੇ ਵੀ ਸਾਡੇ ਕੋਲ ਜਾਂਦੇ ਨੇ ਅਤੇ ਸੇਵਾ ਵਾਸਤੇ ਵੀ ਅਸੀਂ ਇੱਥੇ ਆਉਂਦੇ ਰਹਿੰਦੇ ਹਾਂ ਜੀ। ਜਿਸ ਤਰ੍ਹਾਂ ਮੰਨ ਲਓ ਵੀ ਆ ਜਿਹੜੀ ਆ ਬਣੀ ਬਾਹਰ ਪਾਰਕਿੰਗ ਦੇ ਵਗੈਰਾ ਸੇਵਾ, ਅਤੇ ਇਸ ਕਰਕੇ ਅਸੀਂ ਅਕਸਰ ਆਉਂਦੇ ਜਾਂਦੇ ਰਹਿੰਦੇ ਹਾਂ ਜੀ।
ਹਾਂਜੀ, ਇੱਧਰ ਹੋ ਜਾਓ। ਹਾਂਜੀ
ਸਾਨੂੰ ਜਦੋਂ ਖੁੱਲ੍ਹੀ ਹੈ ਲੈਬ ਤਾਂ ਸਾਨੂੰ ਪਤਾ ਲੱਗਿਆ, ਅਸੀਂ ਜਦ ਦੇ ਵੀ ਇਹਨਾਂ ਨਾਲ ਫਿਰ ਜੁੜੇ ਹੋਏ ਹਾਂ। ਅਤੇ ਜਦੋਂ ਸਾਡੀ ਕਿਸੇ ਵੀ ਰਿਸ਼ਤੇਦਾਰ ਦਾ ਜਾਂ ਸਾਡਾ ਆਪਣਾ ਕੋਈ ਟੈਸਟ ਕਰਵਾਉਣਾ ਹੁੰਦਾ ਤਾਂ ਅਸੀਂ ਫਿਰ ਇੱਥੇ ਆਉਂਦੇ ਹਾਂ ਜੀ।
ਜੀ।
ਹਾਂ, ਸਾਨੂੰ ਕਾਫੀ ਸਸਤੇ ਰੇਟਾਂ 'ਤੇ ਇਹ ਜਿਹੜੀ ਹੈ ਸਾਰੇ ਸੈਂਪਲਿੰਗ ਜਿਹੜੀ ਹੁੰਦੀ ਹੈ ਬੜੀ ਵਧੀਆ ਭਾਅ ਸਰ, ਹਾਂਜੀ, ਸਾਨੂੰ ਮਿਲਦਾ ਸਾਨੂੰ ਬੜਾ ਫਾਇਦਾ ਹੋਇਆ ਇਸ ਚੀਜ਼ ਦਾ ਜੀ।
ਜੀ। ਜੀ, ਕਿਹੜੇ ਪਿੰਡੋਂ ਆਉਂਦੇ ਹੋ ਆਪ ਜੀ ਇੱਥੇ?
ਸਾਡਾ ਪਿੰਡ ਜੀ ਈਸਾਪੁਰ ਹੈ ਜੀ।
ਹਾਂਜੀ।
ਹਾਂ, ਸਾਰਾ ਪਿੰਡ ਕਾਰ ਸੇਵਾ ਨਾਲ ਜੁੜਿਆ ਹੋਇਆ ਹੈ ਅਤੇ ਅਕਸਰ ਬਾਬਿਆਂ ਜੀ ਦੇ ਨਾਲ ਕਾਰ ਸੇਵਾ ਇੱਥੇ ਬਾਬਾ ਪਹਿਲਾਂ ਮਾਨ ਸਿੰਘ ਹੁੰਦੇ ਸੀ, ਬਾਬਾ ਜਰਨੈਲ ਸਿੰਘ ਜੀ, ਉਹ ਤੋਂ ਬਾ ਬਾਬਾ ਵਧਾਵਾ ਜੀ ਚਲੇ ਗਏ ਨੇ ਅਤੇ ਹੁਣ ਬਾਬਾ ਲੱਖਾ ਜੀ ਇੱਥੇ ਨੇ।
ਹੂੰ। ਹਾਂਜੀ। ਹਾਂਜੀ।
ਅਸੀਂ ਬੜੀ ਦੇਰ ਤੋਂ ਜੁੜੇ ਹੋਏ ਹਾਂ ਜੀ ਗੁਰਦੁਆਰਾ ਸਾਹਿਬ ਦੀ ਸੰਸਥਾ ਨਾਲ ਜੀ।
ਜੀ, ਜਿਸ ਤਰ੍ਹਾਂ ਤੁਸੀਂ ਪੰਦਰਾਂ ਵੀਹ ਵਾਰ ਇੱਥੋਂ ਨਾ ਟੈਸਟ ਕਰਾਏ ਨੇ, ਐਸੇ ਤਰ੍ਹਾਂ ਹੀ ਤੁਸੀਂ ਆਪਣੇ ਮਿੱਤਰ, ਰਿਸ਼ਤੇਦਾਰ, ਆਸ-ਪਾਸ ਨੂੰ ਵੀ ਦੱਸਿਆ ਲੈਬ ਬਾਰੇ?
ਹਾਂਜੀ। ਹਾਂਜੀ ਹਾਂਜੀ ਸਾਡੇ ਅਕਸਰ ਜਿਹੜੇ ਨੇੜੇ ਤੇੜੇ ਜਿੰਨੇ ਰਿਸ਼ਤੇਦਾਰ ਸਭ ਹੈਗੇ ਨੇ ਜੀ, ਉਹਨਾਂ ਨੂੰ ਦੱਸਦੇ ਹਾਂ, ਉਹ ਸਾਰੇ ਇੱਥੇ ਹੀ ਆ ਰਹੇ ਨੇ ਔਰ ਇੱਥੇ ਇਸ ਸੰਸਥਾ ਦਾ ਭਰਪੂਰ ਭਰਪੂਰ ਫਾਇਦਾ ਉਠਾ ਰਹੇ ਨੇ।
ਜੀ। ਹੂੰ ਹੂੰ। ਜੀ।
ਹਾਂਜੀ।
ਅਤੇ ਉਹਨਾਂ ਦਾ ਜੇ ਇਲਾਜ ਦੀ ਗੱਲ ਕਰੀਏ, ਕੁਝ ਐਸੇ ਪੇਸ਼ੈਂਟ ਨੇ ਜਿਨ੍ਹਾਂ ਦਾ ਇਲਾਜ ਵੱਡੇ ਹਸਪਤਾਲਾਂ ਪੀ ਜੀ ਆਈ ਜਾਂ ਬੱਤੀ ਕਿਤੇ ਹੋਰ ਚੱਲ ਰਿਹਾ ਪੱਕੇ ਤੌਰ ਦੇ ਉੱਤੇ, ਉਹ ਇੱਥੋਂ ਟੈਸਟ ਕਰਵਾ ਰਹੇ ਨੇ?
ਹਾਂਜੀ ਹਾਂਜੀ ਟੈਸਟ ਸਾਰੇ ਅਸੀਂ ਤਕਰੀਬਨ ਜਦੋਂ ਮੰਨ ਲਓ ਅਸੀਂ ਸਾਡੇ C M C D M C ਵੀ ਅਸੀਂ ਜਾਂਦੇ ਹਾਂ ਜੀ, ਜਿਹੜੇ ਕੋਈ ਪ੍ਰੋਬਲਮ ਹੁੰਦੀ, ਪਰ ਟੈਸਟ ਅਸੀਂ ਇੱਥੋਂ ਕਰਵਾ ਕੇ ਲੈ ਜਾਂਦੇ ਹਾਂ।
ਹੂੰ ਹੂੰ।
ਜਾਂ ਜਦੋਂ ਟੈਸਟ ਲਿਖਦੇ ਨੇ ਤਾਂ ਅਸੀਂ ਕਹਿੰਦੇ ਸਾਡੇ ਕੋਲ ਸਾਡੇ ਆਪਣੇ ਲੈਬ ਹੈਗੀ ਹੈ ਜੀ।
ਜੀ।
ਅਤੇ ਕਈ ਵਾਰੀ ਉਹ ਕਹਿੰਦੇ ਵੀ ਨੇ ਵੀ ਨਹੀਂ, ਤੁਸੀਂ ਉੱਥੋਂ ਰਹਿਣ ਦਿਓ, ਸਾਡੇ ਕੋਲ ਲੈਬ ਆਹ ਵੱਡੀ ਲੈਬ ਹੈ, ਪਰ ਸਾਨੂੰ ਇੱਥੋਂ ਸਹੀ ਹੈ, ਸਾਨੂੰ ਯਕੀਨ ਹੈ ਪੂਰਾ, ਸਾਨੂੰ ਮਹਾਰਾਜ ਜਿੰਨਾ ਭਰੋਸਾ ਜੀ ਇਸ ਲੈਬ 'ਤੇ।
ਜੀ, ਤੁਸੀਂ ਇੱਥੋਂ ਟੈਸਟ ਕਰਵਾਉਂਦੇ ਹੋ, ਇਸ ਲੈਬ ਦੀ ਰਿਪੋਰਟ ਦੇ ਆਧਾਰ ਦੇ ਉੱਤੇ ਜਿਹੜਾ ਇਲਾਜ ਹੁੰਦਾ, ਤੁਹਾਨੂੰ ਕਦੇ ਕੋਈ ਦਿੱਕਤ ਆਈ ਵੀ ਇਲਾਜ ਸਹੀ ਨਾ ਹੋਇਆ ਹੋਵੇ?
ਹਾਂਜੀ। ਨਹੀਂ ਜੀ ਨਹੀਂ, ਐਸੀ ਕੋਈ ਪ੍ਰੋਬਲਮ ਨਹੀਂ। ਜਿਹੜੀ ਲੈਬ ਦੀ ਜੋ ਵੀ ਗੱਲਬਾਤ ਹੈ, ਜੋ ਰਿਜ਼ਲਟ ਆਉਂਦੇ ਨੇ, ਉਹ ਸਾਰਾ ਬਿਲਕੁਲ ਸਹੀ ਹੈ ਜੀ। ਸਾਨੂੰ ਕਦੇ ਕੋਈ ਪ੍ਰੋਬਲਮ ਦੇਖਣ ਨੂੰ ਨਹੀਂ ਆਈ ਜੀ।
ਵੀ ਲੁਧਿਆਣੇ ਕਿਸੇ ਵੀ ਹੋਸਪਿਟਲ ਤੁਹਾਨੂੰ ਦਿੱਕਤ ਨਹੀਂ?
ਨਾ ਜੀ ਨਾ, ਅਸੀਂ ਉੱਥੇ ਉਹਨਾਂ ਨੂੰ ਜਦੋਂ ਦਿਖਾਉਂਦੇ ਹਾਂ, ਉਹਨਾਂ ਨੇ ਕੋਈ ਸਾਡੇ ਨਾਲ ਕਦੇ ਕਿੰਤੂ ਪਰੰਤੂ ਨਹੀਂ ਕੀਤਾ।
ਹੂੰ।
ਜਦੋਂ ਠੀਕ ਹੋਣ ਤੋਂ ਬਾਅਦ 'ਚ ਜਿਹੜੇ ਟੈਸਟ ਨੇ ਉਹ ਬਿਲਕੁਲ ਸਹੀ ਆਉਂਦੇ ਨੇ।
ਹੂੰ।
ਜਿਹੜੀ ਪਹਿਲਾਂ ਪ੍ਰੋਬਲਮ ਆਉਂਦੀ ਹੈ, ਉਹ ਜਦੋਂ ਦਵਾਈਆਂ ਲੈਂਦੇ ਹਾਂ ਉਹ ਸਹੀ ਹੋ ਜਾਂਦਾ, ਤਾਂ ਸਾਨੂੰ ਕੋਈ ਪ੍ਰੋਬਲਮ ਨਹੀਂ, ਟੈਸਟ ਬਿਲਕੁਲ ਸਹੀ ਆ ਜਾਂਦੇ ਨੇ ਬਾਅਦ 'ਚ ਫਿਰ।
ਤੁਹਾਨੂੰ ਮਨ ਨੂੰ ਕਿੰਨੀ ਕੁ ਖੁਸ਼ੀ ਹੁੰਦੀ ਹੈ ਕਿ ਤੁਹਾਡੇ ਇਲਾਕੇ ਦੇ ਵਿੱਚ ਐਡੀ ਵੱਡੀ ਜਿਹੜੀ ਲੈਬ ਹੈ ਖੁੱਲ੍ਹੀ ਹੈ, ਜਿਹਦੇ ਇੰਨੇ ਵਧੀਆ ਟੈਸਟ 'ਤੇ ਤੁਹਾਨੂੰ ਡਾਇਗਨੋਜ਼ ਮਿਲ ਕੇ ਤੁਹਾਡਾ ਇਲਾਜ ਹੁੰਦਾ ਅਤੇ ਸਹੀ ਹੁੰਦਾ ਅਤੇ ਘੱਟ ਰੇਟਾਂ 'ਚ ਹੁੰਦਾ?
ਸਾਨੂੰ ਸਾਨੂੰ ਬੜਾ ਚੰਗਾ ਲੱਗਿਆ ਜੀ। ਮੈਂ ਹੁਣੇ ਤੁਸੀਂ ਆ ਕੇ ਬਾਹਰ ਖੜ੍ਹਾ ਜੀ, ਸਾਡੀ ਨੂੰਹ ਹੈ, ਬਾਹਰੋਂ ਇੰਗਲੈਂਡ ਤੋਂ ਆਈ ਹੈ, ਅਤੇ ਇਹਨੂੰ ਮੈਂ ਬੇਟੀ ਨੂੰ ਦਿਖਾ ਰਿਹਾ ਸੀ, ਮੈਂ ਕਿਹਾ ਬਾਹਰ ਦੇਖੋ ਡੈਂਟਲ ਜਿਹੜੀ ਆ ਲਿਸਟ ਲੱਗੀ ਹੋਈ ਹੈ, ਵੀ ਆਪਾਂ ਇਹਨਾਂ ਕੋਲ ਵੀ ਜਾ ਕੇ ਆਪਣੇ ਇਹਨਾਂ ਦੀ ਮੰਮੀ ਦੇ ਸਾਡੇ ਮਤਲਬ ਜਿਹੜੇ ਵਾਈਫ ਹੈਗੇ ਨੇ, ਉਹਨਾਂ ਦੇ ਦੰਦ ਖਰਾਬ ਹੈਗੇ ਨੇ, ਮੈਂ ਆਪਣਾ ਵੀ ਚੈੱਕਅਪ ਥੋੜ੍ਹਾ ਕਰਾਉਣਾ ਹੈਗਾ।
ਹਾਂਜੀ। ਹਾਂਜੀ।
ਉਹ ਬਾਹਰੋਂ ਮੈਂ ਪੜ੍ਹ ਕੇ ਮੈਂ ਸੋਚਿਆ, ਮੈਂ ਕਿਹਾ ਵੀ ਹੁਣ ਉੱਥੇ ਅਸੀਂ ਵਿਜ਼ਿਟ ਕਰਾਂਗੇ, ਇੱਥੇ ਇਹਨਾਂ ਦਾ ਉਹ ਲਿਖਿਆ ਹੋਇਆ ਐਡਰੈਸ ਬਾਹਰ ਸਮਰਾਲੇ ਹੈ ਜੀ।
ਸਮਰਾਲੇ, ਹਾਂਜੀ। ਹਾਂ, ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ।
ਹਾਂ ਠੀਕ ਹੈ ਜੀ, ਮੈਂ ਥੋੜ੍ਹਾ ਜਿਹਾ ਪੜ੍ਹਿਆ ਉਹ ਟੈਸਟ ਵਗੈਰਾ, ਅਤੇ ਹੁਣ ਅਸੀਂ ਜਾ ਕੇ ਉੱਥੇ ਉਹਦਾ ਉਹ ਟੈਸਟ ਕਰਵਾਵਾਂਗੇ ਔਰ ਦੰਦਾਂ ਦਾ ਇਲਾਜ ਵੀ ਕਰਾਵਾਂਗੇ।
ਵੀ ਤੁਸੀਂ ਡੈਂਟਲ ਦੀ ਸੇਵਾਵਾਂ ਵੀ ਲਓਗੇ?
ਹਾਂਜੀ ਹਾਂਜੀ, ਸਾਰੀਆਂ ਸੇਵਾਵਾਂ ਲਾਵਾਂਗੇ ਜੀ। ਅਤੇ ਹੋਰ ਵੀ ਜਿਹੜੇ ਮੈਂ ਬਾਹਰ ਰੇਟ ਪੜ੍ਹੇ ਨੇ, ਬੜੇ ਵਾਜਬ ਨੇ ਸਾਰੇ ਜੀ। ਅੰਦਰ ਵੀ ਦੇਖਿਆ ਜੀ, ਬਹੁਤ ਸਾਨੂੰ ਤਾਂ ਪਹਿਲਾਂ ਤੋਂ ਅਸੀਂ ਜਦੋਂ ਦੇਖ ਲਿਆ ਤਾਂ ਜਦ ਇੱਥੇ ਜੁੜ ਗਏ ਹਾਂ ਜੀ।
ਹੂੰ ਹੂੰ।
ਹਾਂਜੀ, ਸਾਨੂੰ ਪੂਰਾ ਫਾਇਦਾ ਹੋ ਰਿਹਾ। ਸਾਡੇ ਕੋਲ ਕਈ ਗਰੀਬ ਪਰਿਵਾਰ ਵੀ ਹੈਗੇ ਨੇ, ਜਦੋਂ ਕੋਈ ਟੈਸਟਾਂ ਦੀ ਗੱਲ ਹੁੰਦੀ ਜਾਂ ਗੱਲ ਹੁੰਦੀ ਹੈ, ਉਹਨਾਂ ਨੂੰ ਅਸੀਂ ਇਹੀ ਸਲਾਹ ਦਿੰਦੇ ਹਾਂ ਕਿ ਤੁਸੀਂ ਉੱਥੇ ਜਾ ਕੇ ਟੈਸਟ ਕਰਵਾਓ, ਉਹ ਬਹੁਤ ਫਾਇਦੇਮੰਦ ਨੇ, ਸਸਤੇ ਰੇਟਾਂ ਵਿੱਚ ਹੁੰਦੇ ਨੇ ਅਤੇ ਸਾਨੂੰ ਤਾਂ ਬਹੁਤ ਫਾਇਦਾ ਹੋ ਰਿਹਾ ਜੀ ਇਸ ਚੀਜ਼ ਦਾ।
ਜੀ, ਚਲੋ ਜਿਵੇਂ ਗੁਰੂ ਘਰ ਨੇ ਆਪਾਂ ਨੂੰ ਇਹ ਥਾਂ ਦਿੱਤੀ ਹੈ ਸੇਵਾਵਾਂ ਦੇਣ ਵਾਸਤੇ, ਖਾਸ ਤੌਰ 'ਤੇ ਤੁਸੀਂ ਕਾਰ ਸੇਵਾ ਦਾ ਜ਼ਿਕਰ ਕੀਤਾ ਹੈ ਨਾ, ਕਿ ਉਹਨਾਂ ਦੇ ਇਸ ਉਪਰਾਲੇ ਬਾਰੇ ਕੀ ਕਹੋਗੇ?
ਹਾਂਜੀ ਹਾਂਜੀ ਹਾਂਜੀ,
ਉਹਨਾਂ ਨੇ ਥਾਂ ਦਿੱਤੀ ਸੇਵਾਵਾਂ ਕਰਨ ਵਾਸਤੇ, ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਬਹੁਤ ਵਧੀਆ ਕੀਤਾ ਜੀ। ਕਾਰ ਸੇਵਾ ਵਾਲੇ ਤੇ ਕਿਤੇ ਨਾ ਕਿਤੇ ਜਿੱਥੇ ਵੀ ਜਾਂਦੇ ਨੇ ਕੁਛ ਨਾ ਕੁਛ ਵਧੀਆ ਕਰਦੇ ਨੇ ਸੰਗਤਾਂ ਵਾਸਤੇ। ਇਹ ਵੀ ਸੰਗਤਾਂ ਵਾਸਤੇ ਉਪਰਾਲਾ ਕੀਤਾ, ਸਾਨੂੰ ਬੜਾ ਚੰਗਾ ਲੱਗਿਆ ਜੀ। ਸਾਰੀ ਸੰਗਤ ਇੱਥੋਂ ਫਾਇਦਾ ਲੈਂਦੀ ਹੈ ਜੀ। ਹਰ ਇੱਕ ਜੋ ਗਰੀਬ ਪਰਿਵਾਰ ਦੇ ਵਿੱਚ ਰਹਿਣ ਵਾਲੇ ਹਰ ਇੱਕ ਜਿਹੜਾ ਮਰੀਜ਼ ਹੈ ਕੋਈ ਵੀ, ਉਹ ਹਰ ਇੱਕ ਤੋਂ ਫਾਇਦਾ ਲੈਂਦਾ ਜੀ। ਪਰਮਾਤਮਾ ਵਧੀਆ ਰੱਖੇ ਜੀ ਇਸ ਚੀਜ਼ ਨੂੰ।
ਜੀ, ਅਤੇ ਤੁਸੀਂ ਇੱਥੇ ਆਉਂਦੇ ਹੋ, ਤੁਹਾਨੂੰ ਸਹੀ ਸਹੂਲਤ ਮਿਲਦੀ ਹੈ, ਪੇਸ਼ੈਂਟ ਨਾਲ ਜਿਹੜੀ ਡੀਲਿੰਗ ਹੈ ਸਾਡੇ ਸਟਾਫ ਦੀ, ਉਹ ਕਿਸ ਤਰ੍ਹਾਂ ਆਪ ਜੀ ਨੂੰ?
ਮੈਨੂੰ ਬੜਾ ਚੰਗਾ ਲੱਗਦਾ ਜੀ। ਸਾਡੀਆਂ ਇਹ ਬੱਚਿਆਂ ਨੇ ਆਉਂਦਿਆਂ ਹੀ ਸਤਿ ਸ਼੍ਰੀ ਅਕਾਲ ਨੂੰ ਇਹ ਪਛਾਣ ਲੈਂਦੀਆਂ ਨੇ ਦੂਰੋਂ, ਅੰਕਲ ਜੀ ਸਤਿ ਸ਼੍ਰੀ ਅਕਾਲ। ਸਾਨੂੰ ਬੜਾ ਚੰਗਾ ਲੱਗਦਾ, ਪਰਿਵਾਰਕ ਮੈਂਬਰਾਂ ਦੀ ਤਰ੍ਹਾਂ ਨੇ ਸਾਡੇ। ਅਸੀਂ ਬਹੁਤ ਖੁਸ਼ ਹਾਂ ਜੀ ਇਹਨਾਂ ਬੱਚਿਆਂ ਤੋਂ।
ਹੂੰ ਹੂੰ
ਹਾਂਜੀ, ਸਾਨੂੰ ਬਹੁਤ ਚੰਗਾ ਲੱਗਦਾ ਜੀ ਇਹਦੇ ਬਾਰੇ।
ਜੀ।
ਹਾਂ
ਅਤੇ ਕੁੱਲ ਮਿਲਾ ਕੇ ਜਿਹੜਾ ਇਹ life care foundation ਦਾ ਉਪਰਾਲਾ ਹੈ, ਇਹਦੇ ਬਾਰੇ ਤੁਹਾਡਾ ਨਿੱਜੀ ਤੌਰ ਦੇ ਉੱਤੇ ਤਜਰਬਾ ਅਤੇ ਤੁਹਾਡੇ ਅਹਿਸਾਸ ਭਾਵ ਕੀ ਨੇ ਜੀ?
ਹਾਂਜੀ, ਦੇਖੋ ਜੀ, ਜਿਹੜੇ machhiwara ਸਾਹਿਬ ਕੁਛ ਹੋਸਪਿਟਲ ਹੈਗੇ ਨੇ, ਅਸੀਂ ਉੱਥੇ ਨਾ ਕਈ ਵਾਰੀ ਜਦੋਂ ਸਾਨੂੰ ਮਜਬੂਰਨ ਟੈਸਟ ਕਰਵਾਉਣੇ ਪੈਂਦੇ ਨੇ, ਕਈ ਵਾਰੀ ਕਹਿੰਦੇ ਨਹੀਂ ਇਹ ਟੈਸਟ ਇੱਥੋਂ ਕਰਵਾਓ, ਉਹ ਸਾਨੂੰ ਤਿੰਨ ਗੁਣਾ ਚਾਰ ਗੁਣਾ ਰੇਟਾਂ 'ਤੇ ਉਹ ਕਰਵਾਉਣੇ ਪੈ ਜਾਂਦੇ ਨੇ।
ਹੂੰ ਹੂੰ ਹੂੰ
ਪਰ ਸਾਨੂੰ ਅਸੀਂ ਉੱਥੇ ਕਹਿੰਦੇ ਵੀ ਹੈਗੇ ਹਾਂ ਵੀ ਸਾਨੂੰ ਤੁਸੀਂ ਲਿਖ ਕੇ ਦੇ ਦਿਓ, ਅਸੀਂ ਤੁਹਾਡੇ ਕੋਲ ਰਿਪੋਰਟ ਲੈ ਕੇ ਆਉਂਦੇ ਹਾਂ, ਪਰ ਉਹ ਨਹੀਂ ਮੰਨਦੇ ਕੁਛ ਡਾਕਟਰ ਜਿਹੜੇ ਆ।
ਹਾਂਜੀ।
ਅਤੇ ਪਰ ਸਾਨੂੰ ਪਤਾ ਵੀ ਉੱਥੇ ਜਿੱਥੇ ਸਾਡਾ ਇੱਥੇ ਮੰਨ ਲਓ ਕਿ ਢਾਈ ਤਿੰਨ ਸੌ ਨਾਲ ਸਰਦਾ, ਉੱਥੇ ਸਾਨੂੰ ਨੌ ਸੌ ਰੁਪਈਆ ਹਜ਼ਾਰ ਦੇਣਾ ਪੈਂਦਾ ਜੀ। ਬਹੁਤ ਜ਼ਿਆਦਾ ਫਰਕ ਹੈ ਇਸ ਚੀਜ਼ ਦਾ, ਮਹਿਸੂਸ ਹੁੰਦਾ ਉਸ ਟਾਈਮ।
ਹੂੰ।
ਅਤੇ ਇੰਨਾ ਜ਼ਿਆਦਾ ਫਾਇਦਾ ਜੀ ਹਰ ਇੱਕ ਨੂੰ ਇੱਥੇ, ਸਾਰੇ ਮਰੀਜ਼ਾਂ ਨੂੰ। ਮੇਰੀ ਤਾਂ ਇਹੀ।
ਵੈਸੇ ਵਿਡੰਬਨਾ ਦੇਖੋ, ਜਿਹੜੇ ਵੱਡੇ ਹੋਸਪਿਟਲ ਨੇ D M C, C M C, P G I ਜਾਂ ਹੈ ਨਾ ਬੱਤੀ ਸੈਕਟਰ, ਉਹ ਰਿਪੋਰਟ ਪ੍ਰਵਾਨ ਕਰਦੇ ਨੇ ਉਹ ਡਾਕਟਰ, ਪਰ ਜਿਹੜੇ ਲੋਕਲ, ਚਲੋ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪਰ ਉਹ ਰਿਪੋਰਟ ਨੂੰ ਜਦੋਂ ਦਰਕਿਨਾਰ ਕਰਦੇ ਨੇ, ਤੁਹਾਨੂੰ ਢਾਈ ਸੌ ਦੀ ਜਗ੍ਹਾ ਹਜ਼ਾਰ ਦੇਣਾ ਪੈਂਦਾ, ਤਾਂ ਫੀਲ ਮਹਿਸੂਸ ਹੁੰਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਚਲੋ ਇਹੀ ਗੱਲ ਨੂੰ ਮੱਦੇਨਜ਼ਰ ਰੱਖ ਕੇ ਜੋ ਤੁਸੀਂ ਨੇੜੇ ਤੇੜੇ ਵਾਲਿਆਂ ਨੂੰ ਹੋਰ ਅਹਿਦ ਲੈਂਦੇ ਹੋ ਕਿ ਜਾਗਰੂਕ ਕਰੋਗੇ?
ਅਸੀਂ ਤਾਂ ਜੀ ਹਾਂਜੀ, ਅਸੀਂ ਹਮੇਸ਼ਾ ਹੀ ਕਹਿੰਦੇ ਹਾਂ ਜੀ, ਅਸੀਂ ਸਾਨੂੰ ਕੋਈ ਝਿਜਕ ਨਹੀਂ, ਅਸੀਂ ਤਾਂ ਉਸ ਟਾਈਮ ਵੀ ਉਸ ਲੈਬ ਵਾਲੇ ਬੰਦੇ ਨੂੰ ਕਹਿ ਦਿੰਦੇ ਹਾਂ, ਭਾਈ ਤੇਰਾ ਫਰਕ ਬਹੁਤ ਹੈ, ਬਹੁਤ ਜ਼ਿਆਦਾ ਰੇਟ ਦਾ ਫਰਕ ਹੈ।
ਟੈਸਟਾਂ ਦੇ ਰੇਟਾਂ ਬਾਰੇ? ਹੂੰ
ਪਰ ਉਹ ਕਹਿੰਦੇ ਨਹੀਂ ਨਹੀਂ, ਉੱਥੇ ਆਹ ਗੱਲ ਹੈ, ਉਹ ਸਹੀ ਨਹੀਂ ਹੋਏਗਾ, ਫਲਾਣਾ ਢਿਮਕੜਾ। ਉਹ ਉਪਚਾਰਕ ਗੱਲਾਂ ਦਾ ਸਾਨੂੰ ਪਤਾ ਜੀ, ਉਹ ਕਹਿੰਦੇ ਨੇ ਉਹਨਾਂ ਨੂੰ ਕਹੀ ਜਾਣ ਦਿਓ, ਅਤੇ ਉਹਨਾਂ ਦਾ ਆਪਣਾ ਹੈਗਾ ਜੀ, ਦੁਕਾਨਦਾਰੀ ਲਾ ਲਓ ਜਾਂ ਕੁਛ ਵੀ ਕਹਿ ਲਓ ਆਪਾਂ, ਪਰ ਸਾਨੂੰ ਇੱਥੇ ਬੜਾ ਫਾਇਦਾ ਜੀ।
ਬਿਲਕੁਲ।
ਅਸੀਂ ਕਹਿੰਦੇ ਹਾਂ ਕਿ ਹਰ ਇੱਕ ਜਿਹੜਾ ਸਾਡੀ ਕੋਈ ਗੱਲ ਸੁਣੇ, ਅਸੀਂ ਆਪ ਕਹਿੰਦੇ ਹਾਂ ਹਰ ਇੱਕ ਨੂੰ ਜਾ ਕੇ ਜੀ, ਜਿਹੜੇ ਲੋੜ ਪੈਂਦੀ ਹੈ ਉੱਥੇ ਸਾਨੂੰ ਪਤਾ ਜੀ, ਅਸੀਂ ਆਪ ਠੋਕ ਕੇ ਗੱਲ ਕਰ ਸਕਦੇ ਹਾਂ ਵੀ ਵੀ ਉਹ ਇੱਕ ਮਾਫੀਆ ਆਪਾਂ ਨੂੰ ਕਹਿ ਨਹੀਂ ਸਕਦੇ ਚਲੋ, ਪਰ ਉਹ ਤੋਂ ਬਚਣਾ ਚਾਹੀਦਾ ਜੀ, ਇਸ ਸੰਸਥਾ ਨਾਲ ਜੁੜਨਾ ਚਾਹੀਦਾ ਔਰ ਭਰਪੂਰ ਫਾਇਦਾ ਲੈਣਾ ਚਾਹੀਦਾ ਜੀ।
ਵੀ ਜਿੱਥੇ ਰੇਟ ਘੱਟ ਵੀ ਨੇ ਤੇ ਰਿਪੋਰਟ ਵੀ ਬਹੁਤ ਵਧੀਆ ਹੈ।
ਬਿਲਕੁਲ ਸਹੀ ਰਿਪੋਰਟਾਂ ਨੇ ਜੀ, ਬਿਲਕੁਲ ਸਹੀ ਹੈ। ਸਾਨੂੰ ਬਹੁਤ ਦੇਰ ਹੋ ਗਈ ਇੱਥੇ ਜੁੜੇ ਹੋਏ ਹਾਂ, ਸਾਨੂੰ ਕਦੇ ਕੋਈ ਪ੍ਰੋਬਲਮ ਦੇਖਣ ਨੂੰ ਕਦੇ ਨਹੀਂ ਆਈ ਜੀ। ਅਸੀਂ ਤਾਂ ਇੱਥੇ ਪਰਮਾਤਮਾ ਦਾ ਸ਼ੁਕਰ ਅਦਾ ਕਰਦੇ ਹਾਂ ਕਿ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕਰਕੇ ਕਾਰ ਸੇਵਾ ਵਾਲਿਆਂ ਨੇ ਜਗ੍ਹਾ ਦਿੱਤੀ ਹੈ ਅਤੇ ਸੰਗਤਾਂ ਇਸ ਤੋਂ ਪੂਰਾ ਫਾਇਦਾ ਲੈ ਰਹੀਆਂ ਨੇ।
ਹੂੰ ਤੁਹਾਡਾ ਨਿੱਜੀ ਤੌਰ ਤੇ ਕੀ ਤਜਰਬਾ ਹੈ ਲੈਬ ਦੇ ਨਾਲ ਜੀ?
ਲੈਬ ਬਹੁਤ ਅੱਛੀ ਸੇਵਾਵਾਂ ਦੇ ਰਹੇ ਹੈ।
ਹਾਂਜੀ।
ਮਾਰਕੀਟ ਨਾਲੋਂ ਰੇਟ ਵੀ ਘੱਟ ਨੇ ਅਤੇ ਬਾਕੀ ਜਿਹੜੇ ਤੁਹਾਡੇ ਕਰਮਚਾਰੀ ਨੇ, ਖਾਸ ਕਰਕੇ ਜਗਜੀਤ, ਇਹਨਾਂ ਤਾਂ ਕਹਿਣਾ ਹੀ ਕਿਆ, ਪਰਿਵਾਰ ਵਾਂਗੂ ਹਰੇਕ ਨੂੰ ਡੀਲ ਕਰਦੀ ਹੈ।
ਵੀ ਇੱਥੇ ਜੋ ਡੀਲਿੰਗ ਹੋਈ ਹੈ ਉਹ ਪਰਿਵਾਰ ਵਾਂਗ ਹੋਈ ਹੈ।
ਬਹੁਤ ਵਧੀਆ, ਬਹੁਤ ਵਧੀਆ ਡੀਲਿੰਗ ਹੈ।
ਵੀ ਇਹ ਤਜਰਬਾ ਸਿਰਫ ਤੁਹਾਡਾ ਨਹੀਂ, ਹਰ ਕਿਸੇ ਦਾ ਤਜਰਬਾ ਹੈ ਇੱਥੇ, ਬਿਨਾਂ ਸ਼ੱਕ ਜੀ।
ਹਾਂ, ਮੈਂ ਪਿੱਛੇ ਆਪਣਾ ਪੰਜਾਬ ਰਾਜ ਪੈਨਸ਼ਨ ਮਹਾਂਸੰਘ ਦਾ ਬਲਾ- ਯੂਨਿਟ ਪ੍ਰਧਾਨ ਵੀ ਹਾਂ ਅਤੇ ਸਟੇਟ ਦਾ ਮੈਂ ਫਾਈਨੈਂਸ ਸੈਕਟਰੀ ਹਾਂ।
ਹਾਂਜੀ। ਹਾਂਜੀ।
ਅਸੀਂ ਕੈਂਪ ਵੀ ਲਵਾਇਆ ਸੀਗਾ ਅਤੇ ਜਗਜੀਤ ਮੈਡਮ ਨੇ ਨਾਲ ਡੈਂਟਲ ਡਾਕਟਰ ਨੇ ਅਤੇ ਹੋਰ ਨੇ ਵੀ ਆ ਕੇ ਉੱਥੇ ਸੇਵਾ ਦਿੱਤੀ ਸੀ।
ਜੀ।
ਸਾਡੇ ਪੈਨਸ਼ਨਰ ਅਤੇ ਹੋਰ ਜਿਹੜੇ ਸੀਨੀਅਰ ਸਿਟੀਜ਼ਨ ਸੀ ਅਤੇ ਆਮ ਪਬਲਿਕ ਕਾਫੀ ਗਿਣਤੀ ਵਿੱਚ ਟੈਸਟ ਕਰਵਾਏ ਸੀ ਅਤੇ ਲੋਕਾਂ ਦੀ ਬਹੁਤ ਸੈਟਿਸਫੈਕਸ਼ਨ ਹੋਈ ਕਿ ਇਹ ਲੈਬ ਨਾਲ ਲੋਕ ਹੋਰ ਵੀ ਜੁੜੇ। ਹਾਂ,
ਜਿਵੇਂ ਤੁਸੀਂ ਲੋਕਲ ਇੱਥੇ ਰਹਿੰਦੇ ਹੋ ਹਨਾ, ਤੁਹਾਡਾ ਤਜਰਬਾ ਕੀ ਰਿਹਾ ਆਸ-ਪਾਸ ਦੇ ਲੋਕਾਂ ਦਾ ਲੈਬ ਖੁੱਲ੍ਹਣ ਤੋਂ ਪਹਿਲਾਂ ਤੇ ਲੈਬ ਖੁੱਲ੍ਹਣ ਤੋਂ ਬਾਅਦ?
ਮਾਰਕੀਟ ਦੇ ਵਿੱਚ ਰੇਟ ਕਾਫੀ ਨੇ। ਹੁਣ ਡਾਕਟਰ ਇਲਾਜ ਤੋਂ ਪਹਿਲਾਂ ਹਰੇਕ ਨੂੰ ਸੁਜੈਸਟ ਕਰਦਾ ਕਿ ਟੈਸਟ ਕਰਾਓ ਅਤੇ ਕਈਆਂ ਦੀ ਜੇਬ ਅਲਾਓ ਨਹੀਂ ਕਰਦੀ।
ਹੂੰ। ਜੀ।
ਅਤੇ ਅਸੀਂ ਮਹਿਸੂਸ ਕੀਤਾ ਕਿ ਜਿਹੜੀ ਚੈਰੀਟੇਬਲ ਸੁਸਾਇਟੀ ਹੈ, ਇਹਨੇ ਬਹੁਤ ਰੀਜ਼ਨੇਬਲ ਰੇਟ 'ਤੇ, ਘੱਟ ਰੇਟਾਂ 'ਤੇ ਟੈਸਟ ਕਰਨੇ ਸ਼ੁਰੂ ਕੀਤੇ ਹੈ ਅਤੇ ਜਿਹੜੇ ਮਰੀਜ਼ ਨੇ ਘੱਟ ਇਨਕਮ ਵਾਲੇ, ਉਹ ਵੀ ਟੈਸਟ ਕਰਾਉਣ ਦੇ ਯੋਗ ਹੋਏ ਹੈ। ਪਰ ਅਸੀਂ ਫਿਰ ਵੀ ਇਹ ਟਰੱਸਟ ਨੂੰ ਇਹ ਬੇਨਤੀ ਕਰਾਂਗੇ, ਜਿਹੜੇ ਬਿਲਕੁਲ ਹੀ ਚਲੇ ਥੱਲੜੇ ਲੈਵਲ ਦੇ ਗਰੀਬ ਹੈ, ਉਹਨਾਂ ਵਾਸਤੇ ਇਹ ਬਿਲਕੁਲ ਫਰੀ ਹੋਣਾ ਚਾਹੀਦਾ।
ਹਾਂਜੀ। ਹਾਂਜੀ।
ਭਾਵੇਂ ਕੁਛ ਸ਼ਰਤਾਂ ਲਾਤੀਆਂ ਜਾਣ, ਕੁਛ ਕੁਛ ਕੁ ਨੂੰ ਬੈਨੀਫਿਟ ਮਿਲੇ, ਪਰ ਇਹ ਮਿਲਣਾ ਜ਼ਰੂਰੀ ਹੈ।
ਜੀ, ਐਜ਼ ਸੀਨੀਅਰ ਸਿਟੀਜ਼ਨ, ਜਿਵੇਂ ਵਡੇਰੀ ਉਮਰ ਦੇ ਜੋ ਇੱਥੋਂ ਦੇ ਬਾਸ਼ਿੰਦੇ ਨੇ, ਉਹਨਾਂ ਨੂੰ ਟੈਸਟਾਂ ਦੀ ਬਹੁਤ ਲੋੜ ਪੈਂਦੀ ਹੈ, ਵਾਰ-ਵਾਰ ਟੈਸਟਾਂ ਦੀ ਲੋੜ ਪੈਂਦੀ ਹੈ।
ਹਾਂਜੀ ਹਾਂਜੀ ਹਾਂਜੀ
ਕਿੱਡੀ ਕੁ ਵੱਡੀ ਰਾਹਤ ਹੈ ਤੁਹਾਡੇ ਨੇੜਲਿਆਂ ਨੂੰ ਜਾਂ ਤੁਹਾਡੇ ਜਾਣੂਆਂ ਨੂੰ ਜੋ ਤੁਹਾਡੀ ਏਜ ਗਰੁੱਪ 'ਚ ਆਉਂਦੇ?
ਕਾਫੀ ਕਾਫੀ ਰਾਹਤ ਹੈ। ਉਹੀ ਘੱਟ ਰੇਟ 'ਤੇ ਬਜ਼ੁਰਗਾਂ ਕੋਲ ਪਾਕਟ ਮਨੀ ਇੰਨੀ ਨਹੀਂ ਹੁੰਦੀ ਕਿ ਉਹ ਦੂਜੀਆਂ ਲੈਬ 'ਤੇ ਜਾ ਕੇ ਟੈਸਟ ਕਰਾ ਸਕਣ।
ਹਾਂਜੀ
ਅਸੀਂ ਸ਼ੁਕਰਗੁਜ਼ਾਰ ਹਾਂ ਇਸ ਟਰਸਟ ਦੇ, ਚੈਰੀਟੇਬਲ ਸੁਸਾਇਟੀ ਦੇ, ਕਿ ਇਹਨਾਂ ਨੇ ਘੱਟ ਰੇਟਾਂ 'ਚ ਟੈਸਟ ਕਰਨੇ ਸ਼ੁਰੂ ਕੀਤੇ ਹੈ ਅਤੇ ਬਜ਼ੁਰਗ ਵੀ ਆਪਣੀ ਸਿਹਤ ਪ੍ਰਤੀ ਅਵੇਅਰ ਹੋਏ ਹੈ ਅਤੇ ਆਪਣੇ ਰੂਟੀਨ ਦੇ ਜਿਹੜੇ ਟੈਸਟ ਨੇ ਉਹ ਆ ਕੇ ਇੱਥੇ ਕਰਾਉਂਦੇ ਆ।
ਹਾਂਜੀ ਬਿਲਕੁਲ।
ਅਤੇ
ਟੈਸਟ ਤਾਂ ਚਲੋ ਹਰ ਲੈਬ, ਚੈਰੀਟੇਬਲ ਲੈਬਸ ਹੀ ਬਹੁਤ ਕਰਦੀਆਂ। ਇੱਕ ਖਾਸ ਗੱਲ ਇਹਦੇ ਵਿੱਚ ਹੈ ਕਿ ਲੈਬ ਦੀ ਰਿਪੋਰਟ, ਉਹ ਲੈਬ ਦੀ ਰਿਪੋਰਟ ਨਾਲ ਤੁਹਾਡਾ ਕਿਵੇਂ ਤਜਰਬਾ ਹੈ?
ਰਿਪੋਰਟ ਸੈਟਿਸਫਾਈਡ ਆ ਅਸੀਂ ਅਤੇ ਆਮ ਡਾਕਟਰ ਵੀ ਜਿਹੜੀ ਸਾਡੀ ਰਿਪੋਰਟ ਦੇਖਦੇ ਆ, ਉਹ ਇਹਦੇ ਹਿਸਾਬ ਨਾਲ ਇਲਾਜ ਕਰਦੇ ਆ ਅਤੇ ਮਰੀਜ਼ ਠੀਕ ਹੁੰਦੇ ਆ।
ਹਾਂਜੀ। ਤੁਸੀਂ ਕਿੰਨਿਆਂ ਕੁ ਨੂੰ ਹੁਣ ਤੱਕ ਇੱਥੇ ਸੁਜੈਸਟ ਕਰ ਚੁੱਕੇ ਹੋ laboratory ਬਾਰੇ? ਜਾਂ
ਅਸੀਂ ਸੈਂਕੜੇ ਦੀ ਗਿਣਤੀ 'ਚ, ਸਾਡਾ ਡੇਢ ਦੋ ਸੌ ਮੈਂਬਰ ਦਾ ਪੈਨਸ਼ਨਰ ਦਾ। ਅਸੀਂ ਆਪਣੇ ਮੀਟਿੰਗਾਂ ਦੇ ਵਿੱਚ ਵੀ ਇਹ ਗੱਲ ਕਰਦੇ ਰਹਿੰਦੇ ਹਾਂ ਵੀ ਵੱਧ ਤੋਂ ਵੱਧ ਇੱਥੇ ਗੁਰਦੁਆਰਾ ਗ਼ਨੀ ਖ਼ਾਂ ਨਬੀ ਖਾਂ 'ਚ ਜਿਹੜੀ ਲੈਬ ਖੁੱਲ੍ਹੀ ਹੋਈ ਹੈ ਉੱਥੇ ਜਾਓ ਅਤੇ ਘੱਟ ਰੇਟਾਂ 'ਤੇ ਟੈਸਟ ਕਰਾਓ ਅਤੇ ਰਹੀ ਸਹੀ ਰਿਪੋਰਟ ਆਉਂਦੀ ਹੈ।
ਅਤੇ ਜੋ ਟੈਸਟ ਕਰਵਾਉਂਦੇ ਨੇ ਇੱਥੇ ਤੁਹਾਡੇ ਰੈਫਰੈਂਸ ਦੇ ਨਾਲ, ਹੈ ਨਾ, ਜਿਵੇਂ ਤੁਸੀਂ ਦੱਸਦੇ ਹੋ ਰੈਕਮੈਂਡ ਨਾਲ, ਉਹ ਫਿਰ ਤੁਹਾਨੂੰ ਬਾਅਦ ਵਿੱਚ ਆ ਕੇ ਕੁਛ ਕਹਿੰਦੇ ਨੇ ਵੀ ਸਾਡਾ ਟੈਸਟ ਵਧੀਆ ਹੋਇਆ, ਘੱਟ ਰੇਟ 'ਤੇ ਹੋਇਆ, ਵਧੀਆ?
ਹਾਂ, ਠੀਕ ਹੋਇਆ, ਵਧੀਆ ਤਜਰਬਾ।
ਕਿਵੇਂ ਦਾ ਤਜਰਬਾ ਰਿਹਾ?
ਈਵਨ ਪੀ ਜੀ ਆਈ ਵਗੈਰਾ ਤੱਕ ਵੀ ਜਦ ਜਾਂਦੇ ਨੇ ਟੈਸਟ ਕਰਾਉਣ, ਬ ਸੈਕਟਰ ਬੱਤੀ ਜਾਂਦੇ ਨੇ ਜਾਂ ਸੋਲਾਂ ਜਾਂਦੇ ਨੇ ਜਾਂ ਆਪਣੇ ਲੁਧਿਆਣੇ ਵੀ ਕਰਾਉਂਦੇ ਆ, ਅਤੇ ਉਹਨਾਂ ਦੀ ਰਿਪੋਰਟਾਂ ਡਾਕਟਰ ਸਹੀ ਮੰਨਦੇ।
ਇਹ ਇਹ ਦੇਖੋ ਵੱਡੀ ਗੱਲ ਹੈ ਕਿ ਪੀ ਜੀ ਆਈ ਵਾਲੇ ਡਾਕਟਰ ਬੱਤੀ, ਜਿਵੇਂ ਤੁਸੀਂ ਲੁਧਿਆਣੇ ਦੀ ਤੇ ਇੱਧਰ ਉੱਧਰ ਗੱਲ ਕੀਤੀ ਹੋਸਪਿਟਲ ਦੀ, ਵੀ ਉਹ ਡਾਕਟਰ ਨੇ ਜਿਹੜੀ ਉਹ ਤੁਹਾਡੀ ਜਿਹੜੀ ਰਿਪੋਰਟ ਹੈ ਉਹ ਐਕਸੈਪਟ ਕਰਦੇ ਨੇ।
ਹਾਂ ਹਾਂ ਹਾਂ, ਬਿਲਕੁਲ ਐਕਸੈਪਟ ਕਰਦੇ ਆ।
ਹਾਂਜੀ ਹਾਂਜੀ ਹਾਂਜੀ। ਅਤੇ ਹੋਰ ਤੁਹਾਡਾ ਤਜਰਬਾ, ਜਿਵੇਂ ਸੈਵਨਟੀ ਪਰਸੈਂਟ 'ਤੇ ਔਫ ਹੈ, ਜੋ ਗਰੀਬ ਲੋਕ ਜੇਬ ਨਹੀਂ ਅਲਾਓ ਕਰਦੀ ਹੈਗੀ, ਉਹਨਾਂ ਜਿਹੜੇ ਲੋਕਾਂ ਨੂੰ ਫਾਇਦਾ ਹੋਇਆ ਉਸ ਬਾਰੇ ਕੀ ਕਹੋਗੇ?
ਹਾਂ, ਨਹੀਂ, ਬਹੁਤ ਵਧੀਆ, ਮੈਂ ਕਹਿੰਦਾ ਉਪਰਾਲਾ ਹੈ ਸੁਸਾਇਟੀ ਦਾ, ਬਹੁਤ ਵਧੀਆ ਉਪਰਾਲਾ ਹੈ।
ਹਾਂਜੀ।
ਅਤੇ ਜਿਹੜੇ ਆਹ ਦੂਜੀਆਂ ਲੈਬ 'ਤੇ ਜਾ ਕੇ ਮਹਿੰਗੇ ਭਾਅ 'ਚ ਟੈਸਟ ਨਹੀਂ ਕਰਾ ਸਕਦੇ, ਉਹਨਾਂ ਨੂੰ ਇੱਕ ਰਾਹਤ ਮਿਲੀ ਹੈ।
ਹੂੰ। ਅਤੇ ਜੋ ਆਪਾਂ ਨੂੰ ਇੱਥੇ ਲੈਬ ਖੋਲ੍ਹਣ ਲਈ ਗੁਰੂ ਘਰ ਨੇ ਆਪਾਂ ਨੂੰ ਥਾਂ ਦਿੱਤੀ ਹੈ, ਉਹਨਾਂ ਦਾ ਐਡਾ ਵੱਡਾ ਕਮੇਟੀ ਦਾ ਉਪਰਾਲਾ, ਉਹਨਾਂ ਬਾਰੇ ਤੁਸੀਂ ਕੀ ਕਹੋਗੇ ਤਾਂ ਅਸੀਂ ਸੇਵਾ ਕਰ ਸਕੇ?
ਹਾਂਜੀ ਹਾਂਜੀ, ਇਹ ਬਹੁਤ ਵਧੀਆ ਉਪਰਾਲਾ, ਗੁਰੂ ਘਰ ਵੀ ਪਬਲਿਕ ਦੇ ਵਿਸ਼ਵਾਸ ਨਾਲ ਹੀ ਚੱਲਦੇ ਹੈ ਅਤੇ ਇਹ ਬਹੁਤ ਵਧੀਆ, ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਅਸੀਂ ਸ਼ਹਿਰ ਵੱਲੋਂ ਵੀ। ਅਤੇ ਗ਼ਨੀ ਖ਼ਾਂ ਨਬੀ ਖਾਂ ਗੁਰਦੁਆਰਾ ਦੇ ਪ੍ਰਬੰਧਕਾਂ ਨੇ ਇਸ ਲੈਬ ਨੂੰ ਥਾਂ ਦਿੱਤੀ ਹੈ ਅਤੇ ਲੋਕਾਂ ਨੂੰ ਰਾਹਤ ਮਿਲੀ ਹੈ।
ਜੀ। Life care foundation ਦਾ ਜੋ ਉਪਰਾਲਾ ਹੋਇਆ ਮਾਛੀਵਾੜਾ ਸਾਹਿਬ ਵਿੱਚ, ਹੈ ਨਾ, ਗੁਰਦੁਆਰਾ ਸਾਹਿਬ ਵਿਖੇ, ਅਤੇ ਤੁਹਾਡੇ ਨਿੱਜੀ ਅਹਿਸਾਸ ਜਜ਼ਬਾਤ ਕੀ ਨੇ ਵੀ ਫਾਊਂਡੇਸ਼ਨ ਦੇ ਇਸ ਉਪਰਾਲੇ ਲਈ ਜੋ ਉੱਪਰ ਕੋ ਟੀਮ ਹੈ ਉਹਨਾਂ ਦੇ ਬਾਰੇ ਕੀ ਕਹੋਗੇ ਕਿ ਇਹੋ ਜਿਹੇ ਜਿਹੜੇ ਸੈਂਟਰ ਨੇ ਉਹ Punjab, ਹਰਿਆਣਾ, ਹਿਮਾਚਲ ਹੋਰ ਵੀ ਕਈ ਖਿੱਤਿਆਂ ਦੇ ਵਿੱਚ ਖੁੱਲ੍ਹਣੇ ਚਾਹੀਦੇ, ਉਹਨਾਂ ਬਾਰੇ ਤੁਸੀਂ ਕੀ ਕਹੋ?
ਹਾਂ, ਕਾਫੀ ਸੈਂਟਰ ਖੁੱਲ੍ਹੇ ਹੋਏ ਨੇ।
ਹੂੰ।
ਪਿਛਲੀ ਮੀਟਿੰਗਾਂ ਤੋਂ ਬਾਅਦ, ਇੱਥੇ ਖੁੱਲ੍ਹਣ ਤੋਂ ਬਾਅਦ ਹੋਰ ਵੀ ਸੈਂਟਰ ਖੁੱਲ੍ਹੇ ਨੇ ਅਤੇ ਅਸੀਂ ਚਾਹਾਂਗੇ ਕਿ ਇਹ ਹਰੇਕ ਸ਼ਹਿਰ ਦੇ ਵਿੱਚ ਇਹੋ ਜਿਹੀਆਂ ਸੰਸਥਾਵਾਂ ਦਾ ਖੁੱਲ੍ਹਣੇ ਚਾਹੀਦੇ ਆ, ਤਾਂ ਜੋ ਪਬਲਿਕ ਨੂੰ ਹੋਰ ਰਾਹਤ ਮਿਲੇ।
ਜੀ।
ਵੱਧ ਤੋਂ ਵੱਧ ਜਿੰਨੇ ਖੋਲ੍ਹ ਸਕਦੀ ਹੈ ਸੁਸਾਇਟੀ, ਉਹਨਾਂ ਨੂੰ ਖੋਲ੍ਹਣਾ ਚਾਹੀਦਾ। ਅਤੇ ਜਿਹੜੇ ਲੋਕ ਦਾਨ ਕਰ ਸਕਦੇ ਨੇ, ਮੈਂ ਕਹਿੰਦਾ ਗੁਰਦੁਆਰੇ ਮੰਦਰਾਂ 'ਚ ਦਾਨ ਜਿਹੜੇ ਕਰਦੇ ਹੈ, ਇਹਨਾਂ ਸੁਸਾਇਟੀਆਂ ਨੂੰ ਵੀ ਦਾਨ ਦੇਣਾ ਚਾਹੀਦਾ ਅਤੇ ਤਾਂ ਜੋ ਇਹ ਗਰੀਬ ਪੇਸ਼ੈਂਟ ਦਾ ਟੈਸਟ ਕਰ ਸਕਣ, ਚੈਰੀਟੇਬਲ।
ਐਵੇਂ ਸੇਵਾ ਕਰਦੇ ਰਹਿਣ। ਠੀਕ ਹੈ ਜੀ।
ਹਾਂ,
ਤੇ ਬਾਕੀ ਫਾਊਂਡੇਸ਼ਨ ਦੇ ਨਿੱਜੀ ਤੌਰ ਦੇ ਉੱਤੇ ਜੋ ਪ੍ਰਬੰਧਕ ਜਿਨ੍ਹਾਂ ਨੇ ਇਹ ਸੇਵਾਵਾਂ ਸ਼ੁਰੂ ਕੀਤੀਆਂ, ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਬਹੁਤ ਵਧੀਆ, ਬਹੁਤ ਵਧੀਆ ਉਪਰਾਲਾ।
ਜੀ।
ਜਿਹੜਾ ਸਟਾਫ ਹੈ ਬਹੁਤ ਅੱਛੀ ਨੇਚਰ ਦਾ। ਮੈਂ ਤਾਂ ਇੱਥੋਂ ਤੱਕ ਖਾਸ ਕਰਕੇ ਤਜਰਬਾ ਸੀ, ਜਗਜੀਤ ਨੇ ਜਦ ਮਤਲਬ ਇਹ ਸੁਭਾਅ ਨੇ ਇਵਨ ਡਾਕਟਰਾਂ ਵਾਂਗੂ ਜਿਵੇਂ ਗਾਈਡ ਵੀ ਕਰਨਾ ਹੁੰਦਾ ਪੇਸ਼ੈਂਟ ਨੂੰ, ਅਤੇ ਲੋਕ ਬਹੁਤ ਕਾਇਲ ਹੁੰਦੇ ਨੇ ਅਤੇ ਇਹਨਾਂ ਤੋਂ ਪੂਰੇ ਸੈਟਿਸਫਾਈਡ ਨੇ ਤੁਹਾਡਾ ਸਟਾਫ। ਇਹ ਬੇਟੀ ਹੁਣ ਭਾਵੇਂ ਨਵੀਂ ਆਈ ਹੈ ਅਤੇ ਇਹ ਵੀ ਉਹਦੇ ਕਦਮਾਂ 'ਤੇ ਚੱਲੇਗੀ।
ਜੀ। ਇਹ ਸਨ ਬਾਪੂ ਜੀ ਜਿਨ੍ਹਾਂ ਨੇ ਬਹੁਤ ਅ, ਵਧੀਆ ਤਰੀਕੇ ਦੇ ਨਾਲ ਜੋ ਇੱਥੇ life care foundation ਸੇਵਾਵਾਂ ਕਰ ਰਹੀ ਹੈ ਮਾਛੀਵਾੜਾ ਸਾਹਿਬ ਵਿਖੇ, ਗੁਰਦੁਆਰਾ ਸ੍ਰੀ ਗ਼ਨੀ ਖ਼ਾਂ ਨਬੀ ਖਾਂ ਵਿਖੇ। ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਇਹ ਜੋੜ ਰਹੇ ਨੇ ਇਲਾਕੇ ਦੇ ਲੋਕਾਂ ਨੂੰ। ਇਹਨਾਂ ਨੂੰ ਬਹੁਤ ਜੋ ਵੱਡਾ ਫਾਇਦਾ ਹੋਇਆ, ਵੱਡੇ ਵੱਡੇ ਹਸਪੀਟਲਾਂ ਦੇ ਵਿੱਚ ਜੋ ਇਹਨਾਂ ਦੀ ਰਿਪੋਰਟ ਮੰਨੀ ਜਾਂਦੀ ਹੈ ਇੱਥੋਂ ਕਰਵਾਏ ਟੈਸਟਾਂ ਦੀ। ਅਸੀਂ ਉਮੀਦ ਕਰਦੇ ਹਾਂ life care foundation ਅਹਿਦ ਲੈਂਦੀ ਹੈ ਕਿ ਇਸੇ ਤਰ੍ਹਾਂ ਹੀ ਆਪਣੀਆਂ ਸੇਵਾਵਾਂ ਦਿੰਦੀ ਰਹੇਗੀ ਅਤੇ ਜੋ ਇਲਾਕੇ ਦੀ ਸੰਗਤ ਵੀ ਸਾਨੂੰ ਸਹਿਯੋਗ ਦਿੰਦੀ ਰਹੇਗੀ। ਅਸੀਂ ਦੁਆ ਕਰਦੇ ਹਾਂ, ਕਾਮਨਾ ਕਰਦੇ ਹਾਂ ਜੀ। ਮੈਂ ਬਖਸ਼ੀਸ਼ ਸਿੰਘ, ਤੁਸੀਂ ਜੁੜੇ ਸੀ life care foundation ਦੇ ਨਾਲ। ਸਤਿ ਸ੍ਰੀ ਅਕਾਲ।